ਬਾਈ ਜਿਵੇਂ ਆਪਣਾ ਤੂੜੀ ਕਾਲੀ ਪੀਲੀ ਜੀ ਹੋ ਜਾਂਦੀ ਹੈਗੀ ਐਂਡ ਤੇ ਆ ਕੇ, ਜਦੋਂ ਮੀਂਹ ਮੂੰਹ ਪੈ ਜਾਂਦੇ ਨੇ ਕਈ ਵਾਰੀ ਲਾਂਗੇ ਤੇ, ਤੇ ਇਹਨੇ ਐਂਡ ਤੇ ਇੱਕ ਤੂੜੀ ਚਿੱਟੀ ਰੱਖਣੀ ਆ ਐਨ।
ਹਾਂਜੀ ਹਾਂਜੀ। ਜਿਹੋ ਜਿਹਾ ਰੰਗ ਹੁੰਦਾ ਤੂੜੀ ਉਹੋ ਜਿਹੀ ਰਹੂ।
ਹਾਂ ਜੀ, ਦਾਣੇ ਨੂੰ ਵੀ ਵਧੀਆ ਨਿਖੇਰਦੀ ਆ।
ਹਾਂਜੀ।
ਆਹ ਤੇਲੇ ਵਾਸਤੇ ਹੈਗਾ ਬਾਈ, ਦਸ ਕਿੱਲਿਆਂ ਤੇ ਪੈ ਜੂਗਾ ਇਹ ਡੱਬਾ।
ਠੀਕ ਹੈ ਜੀ।
ਇਹ ਜਾਣੀ ਪੈਸਿਆਂ ਦੀ ਗੱਲ ਕਰੀਏ ਤਾਂ ਅੱਸੀ ਤੋਂ ਲੈ ਕੇ ਪਚਾਸੀ ਕੁ ਰੁਪਈਆਂ ਤੱਕ, ਕੱਲੀ ਅੱਸੀ ਤੋਂ ਪਚਾਸੀ ਤੱਕ ਬਾਈ।
ਕੱਲੇ ਅੱਸੀ ਤੋਂ ਪਚਾਸੀ।
ਅੱਠ ਕਿੱਲੋ ਮੂੰਗੀ ਪਾ ਲੂਗਾ ਇਹ ਬੀ ਬਾਈ, ਉਹਦੇ ਬਾਰਾਂ ਕੁਇੰਟਲ ਤੱਕ ਢਾੜ ਜਾਂਦਾ ਬਾਈ ਕਿੱਲੇ ਦਾ।
ਠੀਕ ਹੈ ਜੀ।
ਹਾਂਜੀ, ਜਿਹੜੀ ਸਟਾਰ ਚਾਰ ਸੌ ਚੁਤਾਲੀ ਆ ਉਹਨੂੰ ਵੀ ਮਾਤ ਪਾਉਂਦੀ ਆ ਇਹ ਚੀਜ਼ ਬਾਈ।
ਆਹ ਵਿਨਰ ਗੋਲਡ।
ਹਾਂ ਜੀ, ਵਿਨਰ ਗੋਲਡ।
ਲੋ ਵੀ ਸੱਜਣੋ, ਅੱਜ ਫੇਰ ਆ ਗਏ ਖ਼ਾਲਸਾ ਪੈਸਟੀਸਾਈਡ ਸੰਗਰੂਰ ਤੇ ਖਾਲਸਾ ਜੀ ਕੋਲੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਖਾਲਸਾ ਜੀ?
ਵਧੀਆ ਵੀਰੇ, ਵਧੀਆ, ਚੜ੍ਹਦੀ ਪੂਰਾ ਵਧੀਆ ਬਾਈ, ਟੌਪ ਦਾ ਬਾਈ।
ਕੰਮ ਕਿਵੇਂ ਆ ਫਿਰ? ਹੁਣ ਜਿਹੜੇ ਨਵੇਂ ਪ੍ਰੋਡਕਟ ਆ ਗਏ, ਆਪਾਂ ਉਹ ਵੀ ਕਿਸਾਨ ਭਰਾਵਾਂ ਨੂੰ ਦੱਸ ਹੀ ਦਈਏ, ਹੈਨਾ?
ਹਾਂ ਜੀ ਹਾਂ ਵੀਰੇ, ਜਿਵੇਂ ਹੁਣ ਬਾਈ ਕਣਕ ਤੇ ਚੱਲਦਾ ਹੈਗਾ ਆਪਣਾ, ਕਣਕ ਤੇ ਐਂ ਲਾ ਲਓ ਵੀ ਦਾਣੇ ਦੀ ਫੋਕ ਵਾਸਤੇ ਵਿੱਚ ਟਿਲਟ ਵੀ ਪਾਈ ਜਾਂਦੇ ਨੇ ਕਿਸਾਨ ਭਰਾ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਤੇ ਇੱਕ ਆ ਗਿਆ ਆਪਣੇ ਲਵੇ ਹੈਮੀ ਸਟਾਰ ਵਾਲਾ ਸਾਲਟ ਕ੍ਰੌਪ ਕੇਅਰ ਦਾ, ਇਹ ਆ ਗਿਆ ਬਾਈ।
ਠੀਕ ਹੈ ਜੀ।
ਜਿਵੇਂ ਆਪਣਾ ਤੂੜੀ ਕਾਲੀ ਪੀਲੀ ਜੀ ਹੋ ਜਾਂਦੀ ਹੈਗੀ ਐਂਡ ਤੇ ਆ ਕੇ, ਜਦੋਂ ਮੀਂਹ ਮੂੰਹ ਪੈ ਜਾਂਦੇ ਨੇ ਕਈ ਵਾਰੀ ਲਾਂਗੇ ਤੇ, ਤੇ ਇਹਨੇ ਐਂਡ ਤੇ ਇੱਕ ਤੂੜੀ ਚਿੱਟੀ ਰੱਖਣੀ ਆ ਐਨ।
ਹਾਂਜੀ ਹਾਂਜੀ। ਜਿਹੋ ਜਿਹਾ ਰੰਗ ਹੁੰਦਾ ਤੂੜੀ ਉਹੋ ਜਿਹੀ ਰਹੂ।
ਹਾਂ ਜੀ, ਦਾਣੇ ਨੂੰ ਵੀ ਵਧੀਆ ਨਿਖੇਰਦੀ ਆ।
ਹਾਂਜੀ।
ਤੇ ਇੱਕ ਆ ਆ ਗਿਆ ਬਾਈ ਆਪਣੇ ਲਵੇ ਸ੍ਰੀ ਰਾਮ ਦਾ ਕਸਟੂਡੀਆ ਯੌਕਸੀ ਪਲੱਸ ਟੈਬੂਕੋਨਾਜ਼ੋਲ। ਇਹਨੇ ਟੈਬੂਕੋਨਾਜ਼ੋਲ ਨੇ ਕੁੰਗੀ ਦੇ ਕੰਮ ਕਰਨਾ, ਜਿਵੇਂ ਕਣਕ ਨੂੰ ਕੁੰਗੀ ਪੈ ਜਾਂਦੀ ਹੈਗੀ।
ਠੀਕ ਹੈ ਜੀ। ਹਾਂਜੀ।
ਤੇ ਇਹਦੇ ਨਾਲ ਦਾ ਹੀ ਬਾਈ ਆ ਆ ਗਿਆ ਕ੍ਰਿਸਟਲ ਦਾ ਕਿਊਟੋ, ਇਹਨੇ ਵੀ ਕੁੰਗੀ ਤੇ ਕੰਮ ਕਰਨਾਗਾ।
ਠੀਕ ਹੈ ਜੀ। ਕਿਊਟੋ।
ਬਾਕੀ ਬਾਈ ਆਪਣੇ ਲਵੇ ਆ ਗਏ ਜ਼ੀਰੋ ਬਵੰਜਾ ਚੌਂਤੀ ਤੇਰਾਂ ਜ਼ੀਰੋ ਪੰਤਾਲੀ, ਤੇ ਨਾਲ ਇਹਨਾਂ ਦੇ ਆਹ ਹੈਂਪਲੈਕਸ ਦਾ ਸਪਰੇਅ ਕਰ ਦਿਓ ਬਾਈ, ਅੱਧਾ ਕਿਲੋ ਪਊਗਾ ਇਹ ਕਿੱਲੇ ਦਾ ਸਪਰੇਅ 'ਚ।
ਠੀਕ ਹੈ ਜੀ।
ਹਾਂ ਜੀ, ਬਹੁਤ ਸੋਹਣੇ ਰਿਜ਼ਲਟ ਨੇਗੇ ਬਾਈ, ਐਂਡ ਤੇ ਐਨ ਕਣਕ ਕਾਲੀ ਰਹੂਗੀ ਡੰਜ ਸੱਪ ਵਰਗੀ, ਠੀਕ ਹੈ ਜੀ। ਆਹ ਆ ਗਿਆ ਜਿਵੇਂ ਤੇਰਾਂ ਜ਼ੀਰੋ ਪੰਤਾਲੀ ਸ੍ਰੀ ਕਬੇਰੀ ਐਗਰੋ ਦਾ, ਆਹ ਤੇਲੇ ਵਾਸਤੇ ਹੈਗਾ ਬਾਈ, ਦਸ ਕਿੱਲਿਆਂ ਤੇ ਪੈ ਜੂਗਾ ਇਹ ਡੱਬਾ।
ਠੀਕ ਹੈ ਜੀ।
ਇਹ ਜਾਣੀ ਪੈਸਿਆਂ ਦੀ ਗੱਲ ਕਰੀਏ ਤਾਂ ਅੱਸੀ ਤੋਂ ਲੈ ਕੇ ਪਚਾਸੀ ਕੁ ਰੁਪਈਆਂ ਤੱਕ, ਕੱਲੀ ਅੱਸੀ ਤੋਂ ਪਚਾਸੀ ਤੱਕ ਬਾਈ।
ਕੱਲੇ ਅੱਸੀ ਤੋਂ ਪਚਾਸੀ। ਠੀਕ ਹੈ ਜੀ।
ਆਹ ਪੈਰਾਕਿਊਟ ਆ ਗਈ ਬਾਈ, ਜਿਹੜੀ ਹੁਣ ਆਲੂਆਂ ਤੇ ਕਰ ਰਹੇ ਨੇ ਆਪਣੇ ਕਿਸਾਨ ਭਰਾ ਬੇਲ ਸੁਕਾਉਣ ਤੋਂ, ਇਹ ਲੀਟਰ ਪੈ ਜੂਗਾ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਤੀਹ ਤੱਕ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਤੇ ਜਾਣੀ ਬਹੁਤ ਬ੍ਰਾਂਡ ਪਏ ਨੇ ਬਾਈ ਆਪਣੇ ਲਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਆਹ ਜਿਵੇਂ ਚਮਤਕਾਰ ਗੋਲਡ ਆ ਗਿਆ ਵੀਰੇ, ਇਹ ਇਹੋ ਜਿਹਾ ਪ੍ਰੋਡਕਟ ਹੈਗਾ, ਇਹ ਵੀ ਇਕੱਲਾ ਹੀ ਹੁੰਦਾ ਹੈਗਾ, ਜਿਵੇਂ ਬੋਰਨ ਪਟਾਸ ਦੀ ਇਹਦੇ ਨਾਲ ਲੋੜ ਨਹੀਂ।
ਹਾਂਜੀ। ਹਾਂ, ਇਹਦਾ ਆਪਾਂ ਬਹੁਤ ਲੋਕਾਂ ਨੂੰ ਫਾਇਦਾ ਕਰਤਾ ਇਹ ਤਾਂ।
ਹਾਂ ਜੀ ਹਾਂ, ਇਹਦਾ ਪੂਰੇ ਕੋਕੇ ਲਾਉਂਦਾ ਗਾ ਬਾਈ ਇਹ ਚੀਜ਼ ਆ ਜਿਹੜੀ, ਜੇ ਨਾਲ ਇਹਦੇ ਆਹ ਦੋਨੇ ਪੈ ਜਾਣ ਵੀਰੇ, ਬਹੁਤ ਟੌਪ ਦਾ ਰਿਜ਼ਲਟ ਮਿਲਦਾ ਗਾ ਬਾਈ।
ਹਾਂਜੀ। ਸਿਉਣੇ ਤੇ ਸੁਹਾਗਾ, ਤਾਂ ਹੀ ਤਾਂ ਗੋਲਡ ਹੈ।
ਹਾਂ ਜੀ ਹਾਂ, ਠੀਕ ਹੈ ਜੀ। ਹਾਂ ਜੀ ਹਾਂ।
ਹਾਂ।
ਤੇ ਬਾਕੀ ਬਾਈ ਆਹ ਉੱਤਮ ਗੋਲਡ ਆ ਗਿਆ, ਜਿਵੇਂ ਹੁਣ ਮੱਕੀਆਂ 'ਚ ਜੇ ਤੁਸੀਂ ਨੇ ਆਪਣਾ ਜਿਹੜਾ ਡੀ ਏ ਪੀ ਵਾਲਾ ਪਾਊਡਰ ਹੈਗਾ, ਜਿਵੇਂ ਡੀ ਏ ਪੀ ਦਾ ਚਾਹੇ ਅੱਧਾ ਗੱਟਾ ਪਾ ਲਓ, ਨਾਲ ਤਿੰਨ ਕਿੱਲੋ ਇਹ ਪਾ ਲਓ ਪਾਊਡਰ 'ਚ, ਠੀਕ ਹੈ ਜੀ।
ਠੀਕ ਹੈ।
ਉਹਦੇ ਨਾਲ ਬੀਜੋ ਬਾਈ, ਨਾਲ ਤਾਂ ਮੱਕੀ ਨੂੰ ਸੁੰਡੀ ਸੱਪਾ ਘੱਟ ਪਊਗਾ।
ਠੀਕ।
ਨਾਲੇ ਬਾਈ ਐਂ ਜੜ ਕੌੜੀ ਕਰਦਾਗਾ, ਐਂ ਨਿਕਲੂਗੀ ਮੱਕੀ ਬਾਈ ਪੂਰੀ ਐਨ ਬਾਂਸਾਂ ਵਰਗੀ,
ਜੜ ਕੌੜੀ ਕਰਦਾ ਨਾਲੇ।
ਬਸ ਬਸ ਠੀਕ,
ਥੱਲੇ ਤੋਂ ਲੈ ਕੇ ਉੱਪਰ ਤੇ ਕਾਹੀਂ ਜਾਊਗੀ ਮੱਕੀ ਇੱਕੋ
ਕੋਈ
ਜਮਾ ਸਿੱਧੀ ਜਾਊ।
ਲਖਤ।
ਕੀੜਾ ਨਹੀਂ ਪੈਂਦਾ, ਜੇ ਵਿੱਚ ਦਾਗੀ ਹੋ ਜਾਂਦਾ, ਕੀੜਾ ਪੈਂਦਾ, ਉਹ ਦਿੱਕਤ ਨਹੀਂ ਆਉਂਦੀ।
ਹਾਂ, ਨਾਲੇ ਇਹ ਹੁਣ ਮੂਹਰੇ ਝੋਨੇ ਤੇ ਵੀ ਪੈਣਾਗਾ ਬਾਈ, ਕਣਕ ਤੇ ਵੀ ਬਹੁਤ ਵੇਚਿਆ, ਬਹੁਤ ਘੈਂਟ ਰਿਜ਼ਲਟ ਆਏ।
ਹਾਂਜੀ। ਠੀਕ, ਹਾਂ ਹਾਂ, ਇਹ ਆਪਾਂ ਬਹੁਤ ਵੇਚਿਆ ਇਹ ਤਾਂ।
ਜਿਹੜੇ ਬੰਦਿਆਂ ਨੇ ਮਤਲਬ ਉੱਤਮ ਗੋਲਡ ਪਾਇਆ, ਰਿਜ਼ਲਟ ਲੈਤਾ, ਉਹਨਾਂ ਦੀ ਸਾਡੇ ਲਈ ਵੀਰੇ ਹੁਣ ਤੋਂ ਹੀ ਬੁਕਿੰਗ ਆ।
ਹਾਂ ਜੀ ਹਾਂ,
ਜਿਹੜੇ ਬੰਦੇ ਆ ਅਦਰਵਾਈਜ਼ ਮੰਨ ਲਾ ਹੁਣ ਦੂਜੀ ਸਟੇਟ 'ਚ ਖੇਤੀ ਕਰਦੇ ਨੇ, ਕੋਈ ਯੂਪੀ ਤੋਂ ਆਉਂਦਾ, ਕੋਈ ਆਪਣੇ ਹਰਿਆਣੇ ਤੋਂ ਆਉਂਦੇ ਨੇ, ਉਹਨਾਂ ਨੇ ਕਿਸੇ ਨੇ ਪੰਜ ਸੌ ਕਿਲੋ, ਕਿਸੇ ਨੇ ਟਨ, ਕਿ ਸੌ ਸੌ ਕਿੱਲੇ ਦੇ ਫਾਰਮਰ ਨੇ ਬਾਈ ਉਹ। ਉਹਨਾਂ ਨੇ ਸਪੈਸ਼ਲ ਸਾਨੂੰ ਗੂਗਲ ਪੇ ਪੇਮੈਂਟਾਂ ਕਰ ਦੇਣੀਆਂ ਨੇ ਮਾਰਚ ਦੇ ਵਿੱਚ ਵੀ ਸਾਨੂੰ ਵੀ ਵੀਰ ਬਣ ਕੇ ਸਾਡਾ ਮਾਲ ਰੱਖ ਦਿਓ, ਸਾਨੂੰ ਦਿੱਕਤ ਨਾ ਆਵੇ, ਬਾਅਦ ਚ ਨਾ ਮਿਲੇ।
ਮਾਰਚ ਚ
ਐਡਵਾਂਸ ਬੁਕਿੰਗ ਹੋ ਗਈ ਸ਼ੁਰੂ।
ਹਾਂ, ਐਡਵਾਂਸ ਹੁੰਦੀ ਹੈ ਜੀ ਬਾਈ, ਐਡਵਾਂਸ ਹੁੰਦੀਆਂ ਨੇ ਬੁਕਿੰਗ ਇਹਨਾਂ ਦੀਆਂ,
ਐਡਵਾਂਸ ਬੁਕਿੰਗ ਸ਼ੁਰੂ ਆ। ਹਾਂ, ਤੇ
ਹਾਂਜੀ।
ਫਿਰ ਕੋਈ ਦਿੱਕਤ ਨਹੀਂ ਹੋਈ ਕਿਸੇ ਪ੍ਰਕਾਰ ਦੀ।
ਬਾਕੀ ਬਾਈ ਆ ਮੂੰਗੀ ਆ ਗਈ।
ਮੂੰਗੀ।
ਹਾਂ, ਇਹ ਐ ਮੰਨ ਕੇ ਚੱਲੋ ਜਿਹੜਾ ਤਾਂ ਕਿਸਾਨ ਭਰਾ ਗੁਡਾਈ ਕਰ ਸਕਦਾਗਾ ਉਹ ਤਾਂ ਅੱਠ ਕਿੱਲੋ ਪਾ ਲਓ ਕਿੱਲੇ ਦੀ, ਜਿਹੜਾ ਗੁਡਾਈ ਨਹੀਂ ਕਰ ਸਕਦਾ ਉਹ ਵੀਹ ਵੱਧ ਪਾ ਲਓ, ਅੱਠ ਤੋਂ ਦਸ ਚਾਹੇ ਬਾਰਾਂ ਕਿੱਲੋ ਪਾ ਲਓ।
ਹਾਂਜੀ।
ਜਿਹੜਾ ਕਿਸਾਨ ਭਰਾ ਅੱਠ ਕਿੱਲੋ ਮੂੰਗੀ ਪਾ ਲੂਗਾ ਇਹ ਬੀ ਬਾਈ, ਉਹਦੇ ਬਾਰਾਂ ਕੁਇੰਟਲ ਤੱਕ ਢਾੜ ਜਾਂਦਾ ਬਾਈ ਕਿੱਲੇ ਦਾ।
ਠੀਕ ਹੈ ਜੀ।
ਹਾਂਜੀ, ਜਿਹੜੀ ਸਟਾਰ ਚਾਰ ਸੌ ਚੁਤਾਲੀ ਆ ਉਹਨੂੰ ਵੀ ਮਾਤ ਪਾਉਂਦੀ ਆ ਇਹ ਚੀਜ਼ ਬਾਈ।
ਆਹ ਵਿਨਰ ਗੋਲਡ।
ਹਾਂ ਜੀ, ਵਿਨਰ ਗੋਲਡ ਬਹੁਤ ਟੌਪ ਦੇ ਰਿਜ਼ਲਟ ਨੇ ਵੀਰੇ ਇਹਦੇ ਵੀ ਮੂੰਗੀ ਦੇ।
ਹਾਂਜੀ। ਠੀਕ ਆ।
ਆਹ ਆ ਗਈ ਮੱਕੀ ਬਾਈ ਆਪਣੇ ਲਵੇ ਇੱਕ ਹਜ਼ਾਰ ਛੇ, ਜਿਹੜੀ ਹੁਣ ਹਰੇ ਚਾਰੇ ਤੋਂ ਵੱਢਣੀ ਆ, ਆਹ ਬੀਜਣੀ ਆ।
ਹਾਂਜੀ। ਠੀਕ ਹੈ।
ਆਹ ਆ ਗਿਆ ਬਾਈ ਆਪਣੇ ਲਵੇ ਜੁੰਮੀ ਇੱਕ ਸੌ ਗਿਆਰਾਂ ਚਰੀ ਆ ਗਈ ਬਾਈ, ਇਹ ਜਵਾਰ ਆ, ਠੀਕ ਹੈ ਜੀ।
ਚਰੀ ਆ ਗਈ
ਤੇ ਆਹ ਮੱਕਾ ਆ ਗਿਆ ਬਾਈ ਹਾਈ ਸਪੀਡ, ਇਹਦੇ ਵੀ ਬਹੁਤ ਘੈਂਟ ਬਾਈ, ਐਂ ਲਾ ਲਓ ਸਾਹਿਬ ਵੀ ਨੌ ਨੌ ਸਾਢੇ ਨੌ ਨੌ ਫੁੱਟ ਤੱਕ ਜਾਂਦਾ ਕੱਦ।
ਹਾਈ ਸਪੀਡ ਦਾ।
ਇਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇ, ਜੀ ਐਲ ਟਾਲ, ਠੀਕ ਹੈ ਜੀ।
ਠੀਕ ਹੈ ਜੀ।
ਸਾਰਾ ਕੁਝ ਬਾਈ ਆਪਣੇ ਲਈ ਅਵੇਲੇਬਲ ਹੈਗਾ, ਜਦੋਂ ਮਰਜ਼ੀ ਆ ਜਾਓ, ਬੇਚਿੰਤ ਹੋ ਕੇ ਆ ਜਾਓ।
ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਬਾਕੀ ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ।
ਹਾਂ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਐਡਰੈਸ ਸਾਰਿਆਂ ਨੂੰ ਪਤਾ ਹੀ ਹੈ, ਇੱਕ ਆਪਾਂ ਦੁਬਾਰੇ ਵੀ ਦੱਸ ਦਿੰਦੇ ਆ, ਸੰਗਰੂਰ ਪੁਲਿਸ ਲਾਈਨ ਰੋਡ ਤੇ ਖਾਲਸਾ ਜੀ ਦਾ ਜਿਹੜੇ ਨੰਬਰ ਆ, ਕਾਰਡ ਵੀ ਚੈੱਕ ਕਰ ਲਓ, ਬਾਕੀ ਸਕਰੀਨ ਤੇ ਵੀ ਨੰਬਰ ਚੱਲੀ ਜਾਂਦੇ ਆ। ਤੇ ਇੱਕ ਵਾਰੀ ਜ਼ਰੂਰ ਇੱਥੇ ਫਾਇਦਾ ਲੈਣ ਵਾਸਤੇ ਜ਼ਰੂਰ ਪਹੁੰਚੋ ਖਾਲਸਾ ਪੈਸਟੀਸਾਈਡ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ, ਉਹ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚਾਓ।